ਅੱਛਾ ਬੱਚਿਓ, ਸੌਣ ਦਾ ਵੇਲਾ ਹੋ ਗਿਆ ਹੈ।
ਮੰਮੀ, ਕੀ ਤੁਸੀਂ ਸਾਨੂੰ ਇੱਕ ਕਹਾਣੀ ਸੁਣਾਓਗੇ?
ਓ ਨਹੀਂ, ਦੁਬਾਰਾ ਨਹੀਂ। ਉਸ ਕਹਾਣੀ ਨੂੰ ਸੁਣਦੇ-ਸੁਣਦੇ ਤੁਸੀਂ ਦੋਨੋਂ ਕਦੋਂ ਥੱਕੋਗੇ? ਕੀ ਤੁਸੀਂ ਦੋਨੋਂ ਸੌਣਾ ਨਹੀਂ ਚਾਹੁੰਦੇ ਅਤੇ ਦੇਰ ਤੱਕ ਜਾਗਣਾ ਚਾਹੁੰਦੇ ਹੋ?
ਨਹੀਂ ਮਾਂ, ਪਲੀਜ਼, ਜੇ ਤੁਸੀਂ ਸਾਨੂੰ ਹੁਣੇ ਕਹਾਣੀ ਸੁਣਾਓਗੇ, ਵਾਅਦਾ ਕਰਦੇ ਹਾਂ ਕਿ ਅਸੀਂ ਸੌਣ ਚਲੇ ਜਾਵਾਂਗੇ। ਸਾਨੂੰ ਉਹ ਸਭ ਗੱਲਾਂ ਦੱਸੋ ਜੋ ਤੁਹਾਨੂੰ ਅਤੇ ਦਾਦਾ ਜੀ ਨੂੰ ਯਾਦ ਹਨ। ਉਹਨਾਂ ਨੂੰ ਸੁਣਦੇ-ਸੁਣਦੇ ਅਸੀਂ ਕਦੇ ਨਹੀਂ ਥੱਕਦੇ। ਪਲੀਜ਼ ਸਾਨੂੰ ਕਹਾਣੀ ਦੱਸੋ।
ਠੀਕ ਹੈ, ਠੀਕ ਹੈ, ਥੋੜ੍ਹਾ ਸਬਰ ਰੱਖੋ ਅਤੇ ਮੈਨੂੰ ਕਹਾਣੀ ਸ਼ੁਰੂ ਕਰਨ ਦਿਓ। ਕੁਝ ਸਾਲ ਪਹਿਲਾਂ ਯੀਸ਼ੂ ਗਿਰਾਸੇਨੀਆਂ ਦੇ ਦੇਸ਼ ਦੇ ਆਪਣੇ ਸਫ਼ਰ ਤੋਂ ਪਰਤ ਰਿਹਾ ਸੀ। ਉਸ ਦੀ ਮੁਲਾਕਾਤ ਭੀੜ ਨਾਲ ਹੋਈ। ਉਸ ਭੀੜ ਵਿੱਚ ਅਰਾਧਨਾਲਿਆ ਦਾ ਇੱਕ ਸ਼ਾਸਕ ਯਾਇਰ ਸੀ। ਯਾਇਰ ਯੀਸ਼ੂ ਦੇ ਕੋਲ ਆਇਆ ਅਤੇ ਉਹਦੇ ਪੈਰਾਂ 'ਤੇ ਡਿੱਗਾ। ਉਸਨੇ ਬੇਨਤੀ ਕਰਦੇ ਹੋਏ ਯੀਸ਼ੂ ਨੂੰ ਕਿਹਾ,
ਮੇਰੀ ਇਕੱਲੀ ਕੁੜੀ ਮਰ ਰਹੀ ਹੈ। ਮਿਹਰਬਾਨੀ ਕਰੋ, ਕਿਰਪਾ ਮੇਰੀ ਮਦਦ ਕਰੋ। ਮਿਹਰਬਾਨੀ ਨਾਲ ਮੇਰੇ ਨਾਲ ਚੱਲ ਅਤੇ ਸਿਰਫ਼ ਉਹਦੇ ਉੱਤੇ ਆਪਣਾ ਹੱਥ ਰੱਖ ਦੇ, ਜਿਹਦੇ ਨਾਲ ਉਹ ਚੰਗੀ ਹੋ ਜਾਏਗੀ ਅਤੇ ਉਹ ਜਿਉਂਦੀ ਰਹੇਗੀ।
ਯੀਸ਼ੂ ਨੇ ਯਾਇਰ ਦੇ ਨਾਲ ਉਹਦੇ ਘਰ ਤੁਰਨਾ ਸ਼ੁਰੂ ਕੀਤਾ, ਪਰ ਕੁਝ ਲੋਕ ਉਸ ਦੇ ਘਰ ਤੋਂ ਉੱਥੇ ਆਏ ਅਤੇ ਉਹਨਾਂ ਨੂੰ ਰਸਤੇ ਵਿੱਚ ਮਿਲੇ। ਉਹ ਕਹਿ ਰਹੇ ਸੀ,
ਮੈਨੂੰ ਬੜਾ ਦੁੱਖ ਹੈ, ਪਰ ਤੇਰੀ ਕੁੜੀ ਤੇ ਮਰ ਗਈ ਹੈ। ਹੁਣ ਗੁਰੂ ਨੂੰ ਕਿਉਂ ਪਰੇਸ਼ਾਨ ਕਰਦਾ ਹੈ?
ਉਹ ਲੋਕ ਜੋ ਕੁਝ ਕਹਿ ਰਹੇ ਸੀ, ਯੀਸ਼ੂ ਨੇ ਉਹਨਾਂ ਦੀ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਇਸ ਦੇ ਬਦਲੇ ਉਸਨੇ ਆਪਣਾ ਪੂਰਾ ਧਿਆਨ ਯਾਇਰ ਉੱਤੇ ਲਗਾਇਆ ਅਤੇ ਉਹਨੂੰ ਕਿਹਾ,
ਤੂੰ ਨਾ ਡਰ, ਸਿਰਫ਼ ਭਰੋਸਾ ਰੱਖ ਅਤੇ ਉਹ ਚੰਗੀ ਹੋ ਜਾਵੇਗੀ।
ਜਦੋਂ ਯੀਸ਼ੂ ਯਾਇਰ ਦੇ ਘਰ ਪੁੱਜਾ, ਉਸਨੇ ਉੱਥੇ ਲੋਕਾਂ ਨੂੰ ਰੋਂਦੇ ਹੋਏ ਦੇਖਿਆ। ਯੀਸ਼ੂ ਘਰ ਦੇ ਅੰਦਰ ਗਿਆ ਅਤੇ ਜਿਹੜੇ ਉੱਥੇ ਹਾਜ਼ਰ ਸੀ ਉਹਨਾਂ ਨੂੰ ਕਿਹਾ,
ਤੁਸੀਂ ਲੋਕ ਰੌਲਾ ਕਿਉਂ ਪਾ ਰਹੇ ਹੋ ਅਤੇ ਰੋ ਰਹੇ ਹੋ? ਇਹ ਬੱਚੀ ਮਰੀ ਨਹੀਂ ਹੈ, ਉਹ ਤੇ ਸਿਰਫ਼ ਸੌ ਰਹੀ ਹੈ।
ਉਹ ਮਜ਼ਾਕ ਉਡਾਉਣ ਲੱਗੇ, ਕਿਉਂ ਜੋ ਉਹ ਪਹਿਲਾਂ ਹੀ ਜਾਣਦੇ ਸੀ ਕਿ ਇਹ ਕੁੜੀ ਮਰੀ ਹੋਈ ਹੈ। ਯੀਸ਼ੂ ਨੇ ਸਾਰੇ ਲੋਕਾਂ ਨੂੰ ਘਰ ਤੋਂ ਬਾਹਰ ਕਰ ਦਿੱਤਾ ਅਤੇ ਫਿਰ ਉਸਨੇ ਬੱਚੀ ਦੇ ਪਿਓ ਅਤੇ ਮਾਂ ਨੂੰ ਲਿੱਤਾ ਅਤੇ ਅੰਦਰ ਗਿਆ, ਜਿੱਥੇ ਬੱਚੀ ਮੰਜੇ 'ਤੇ ਲੇਟੀ ਹੋਈ ਸੀ। ਯੀਸ਼ੂ ਨੇ ਉਸ ਦਾ ਹੱਥ ਫੜਿਆ ਅਤੇ ਕਿਹਾ,
ਐ ਛੋਟੀ ਕੁੜੀ, ਮੈਂ ਤੈਨੂੰ ਕਹਿ ਰਿਹਾ ਵਾਂ, ਉੱਠ ਜਾ।
ਯਾਇਰ ਅਤੇ ਉਸ ਦੀ ਵਹੁਟੀ ਨੂੰ ਬੜੀ ਹੈਰਾਨੀ ਹੋਈ। ਉਹਨਾਂ ਦੀ ਕੁੜੀ ਫਿਰ ਤੋਂ ਜਿਉਂਦੀ ਹੋ ਗਈ। ਉਹ ਖੜ੍ਹੀ ਹੋਈ, ਉਹਨਾਂ ਵੱਲ ਭੱਜੀ ਅਤੇ ਉਹਨਾਂ ਨੂੰ ਗਲ ਨਾਲ ਲਾ ਦਿੱਤਾ। ਉਹ ਉਸ ਅਚਰਜ ਕੰਮ ਨੂੰ ਦੇਖ ਕੇ ਹੈਰਾਨੀ ਨਾਲ ਭਰ ਗਏ, ਜਿਹਨੂੰ ਯੀਸ਼ੂ ਨੇ ਉਹਨਾਂ ਦੀ ਧੀ 'ਤੇ ਕੀਤਾ ਸੀ। ਯੀਸ਼ੂ ਨੇ ਉਸ ਦੇ ਮਾਂ-ਪਿਓ ਨੂੰ ਹੁਕਮ ਦਿੱਤਾ ਕਿ ਜੋ ਕੁਝ ਹੋਇਆ ਸੀ, ਉਹ ਉਸ ਬਾਰੇ ਕਿਸੇ ਨੂੰ ਨਾ ਦੱਸਣ।
ਬੇਸ਼ੱਕ ਇਹ ਬੜਾ ਔਖਾ ਸੀ ਕਿ ਜੋ ਕੁਝ ਹੋਇਆ ਸੀ ਉਸ ਦੇ ਬਾਰੇ ਵਿੱਚ ਕਿਸੇ ਨੂੰ ਪਤਾ ਨਾ ਹੋਵੇ। ਸਾਰਾ ਸਮਾਜ ਪਹਿਲਾਂ ਹੀ ਸੁਣ ਚੁੱਕਿਆ ਸੀ ਕਿ ਉਹ ਕੁੜੀ ਮਰ ਚੁੱਕੀ ਸੀ। ਉਹ ਸਾਰੇ ਚਾਹਵਾਨ ਸੀ ਕਿ ਇਹ ਚਮਤਕਾਰ ਕਿਵੇਂ ਹੋਇਆ। ਉਹ ਤੇ ਮਰ ਗਈ ਸੀ, ਪਰ ਹੁਣ ਜ਼ਿੰਦਾ ਕਿਵੇਂ ਹੋ ਗਈ? ਅਚਰਜ ਹੈ ਕਿ ਨਹੀਂ?
ਬੜਾ ਉਤਸ਼ਾਹਿਤ ਅਤੇ ਉਤੇਜਿਤ ਤੋਂ ਜ਼ਿਆਦਾ ਮੈਂ ਬੜਾ ਖੁਸ਼ ਹੋਇਆ ਆਪਣੀ ਛੋਟੀ ਕੁੜੀ ਨੂੰ ਵਾਪਸ ਪਾ ਕੇ। ਹਰ ਵਾਰ ਮੈਂ ਤੁਹਾਡੀ ਮੰਮੀ ਨੂੰ ਦੇਖਦਾ ਹਾਂ ਤੇ ਯੀਸ਼ੂ ਨੂੰ ਧੰਨਵਾਦ ਦਿੰਦਾ ਹਾਂ, ਜਿਹੜਾ ਬੜੇ ਸਾਲ ਪਹਿਲਾਂ ਮੇਰੇ ਘਰ ਆਇਆ। ਉਸ ਦੇ ਬਗੈਰ ਉਹ ਜਾਂ ਤੂੰ ਦੋਨੋਂ ਨਹੀਂ ਮਿਲਦੀਆਂ ਅਤੇ ਇਹ ਗੱਲ ਮੈਨੂੰ ਅਸਲ ਵਿੱਚ ਬੜੀ ਦੁਖੀ ਕਰਦੀ ਹੈ। ਉਸ ਦਿਨ ਯੀਸ਼ੂ ਦੇ ਮੇਰੇ ਘਰ ਆਉਣ ਤੇ ਮੇਰਾ ਜੀਵਨ ਅਤੇ ਮੇਰੇ ਟੱਬਰ ਦਾ ਵੀ ਸਾਰਾ ਜੀਵਨ ਬਦਲ ਗਿਆ।
ਆਹਾ ਦਾਦਾ ਜੀ, ਧੰਨਵਾਦ। ਇਸ ਕਰਕੇ ਸਾਨੂੰ ਇਹ ਕਹਾਣੀ ਪਸੰਦ ਹੈ।
ਠੀਕ ਹੈ ਮੇਰੀ ਪਿਆਰੀ ਧੀਓ, ਸੌਣ ਦਾ ਵੇਲਾ ਹੋ ਗਿਆ ਹੈ। ਆਪਣੀ ਪ੍ਰਾਰਥਨਾਵਾਂ ਕਰੋ ਅਤੇ ਸੋ ਜਾਓ।